ਇੰਡੀਅਨ ਟੀਵੀ ਨਿਊਜ਼ ਪੰਜਾਬ, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਠੇਕਾ ਮੋਰਚੇ ਵੱਲੋਂ ਪੰਜਾਬ ਭਰ ਵਿੱਚ ਪੰਜਾਬ ਸਰਕਾਰ ਦੇ ਕੀਤੇ ਗਏ ਅਰਥੀ ਫੂਕ ਪ੍ਰਦਰਸ਼ਨ। ਰੂਪਨਗਰ ਅੱਜ ਕੱਚੇ ਮੁਲਾਜ਼ਮ ਸੰਘਰਸ਼ ਮੋਰਚਾ ਪੰਜਾਬ ਦੇ ਸੱਦੇ ਤੇ ਪੰਜਾਬ ਭਰ ਅੰਦਰ ਤਹਿਸੀਲ ਅਤੇ ਜ਼ਿਲ੍ਹਾ ਪੱਧਰ ਤੇ ਸਰਕਾਰ ਖਿਲਾਫ ਮੁਜ਼ਾਹਰੇ ਕੀਤੇ ਗਏ। ਮੁਜ਼ਾਹਰੇ ਕਰਨ ਵਾਲਿਆਂ ਵਿੱਚ ਪੰਜਾਬ ਸਰਕਾਰ ਦੇ ਸਰਕਾਰੀ ਵਿਭਾਗਾਂ ਸਾਂਝਾ ਮੰਚ Thermal Contractor Worker Union Ropar Thermal Plant, ਜਲ ਸਪਲਾਈ ਅਤੇ ਸੈਨੀਟੇਸ਼ਨ ਵਿਭਾਗ ਪੰਜਾਬ, ਵੇਰਕਾ ਮਿਲਕ ਅਤੇ ਕੈਟਲ ਫੀਡ ਪਲਾਂਟਾਂ ਪੰਜਾਬ, ਪਾਵਰ ਕਾਰਪੋਰੇਸ਼ਨ, ਲਹਿਰਾ ਮੋਹਬਤ ਥਰਮਲ ਪਲਾਂਟ, ਜਲ ਸਪਲਾਈ ਅਤੇ ਸੀਵਰੇਜ ਬੋਰਡ, ਹਾਈਡਲ ਪ੍ਰੋਜੈਕਟਾਂ, PWD, electrical ਵਿਭਾਗ, ਸਿਹਤ ਵਿਭਾਗ ਆਦਿ ਦੇ ਆਊਟਸੋਰਸਡ ਅਤੇ ਇਨਲਿਸਟਮੈਂਟ ਮੁਲਾਜ਼ਮਾਂ ਦੀ ਵੱਖ-ਵੱਖ ਜਥੇਬੰਦੀਆਂ ਦੇ ਕਾਮਿਆਂ ਵੱਲੋਂ ਹਿੱਸਾ ਲਿਆ ਗਿਆ।
ਪੁਤਲਾ ਫੂਕਿਆ ਤੇ ਕੀ ਕਾਰਨ ਜੀ?
ਇਹਦਾ ਕਾਰਨ ਇਹ ਹੈ ਕਿ ਮੁੱਖ ਮੰਤਰੀ ਭਗਵੰਤ ਮਾਨ 19 ਵਾਰ ਠੇਕਾ ਮੁਲਾਜ਼ਮ ਸੰਘਰਸ਼ ਮੋਰਚੇ ਨੂੰ ਮੀਟਿੰਗਾਂ ਦੇ ਕੇ ਮੁੱਕਰ ਚੁੱਕਿਆ ਹੈ, ਜੋ ਕਿ ਮੀਡੀਆ ਦੇ ਵਿੱਚ ਮੈਂ ਕਹਿੰਦਾ ਇੰਨਾ ਝੂਠ ਬੋਲਣ ਵਾਲਾ ਗੱਪੀ ਮੁੱਖ ਮੰਤਰੀ ਅੱਜ ਤੱਕ ਨਹੀਂ ਅਸੀਂ ਦੇਖਿਆ ਹੋਣਾ। ਮੀਡੀਆ ਦੇ ਵਿੱਚ ਬੋਲਦਾ ਹੈ ਬਈ ਧਰਨੇ ਨਾ ਲਾਓ, ਸਿੱਧੇ ਅਫਸਰਾਂ ਦੇ ਘਰ ਜਾਓ, ਮੇਰੀ ਕੋਠੀ ਆਓ ਮਿਲਣ ਵਾਸਤੇ। ਜਦੋਂ ਇੱਕ ਮੁੱਖ ਮੰਤਰੀ ਚਿੱਠੀ ਦੇ ਕੇ ਸਾਨੂੰ ਮਿਲਣ ਦਾ ਸਮਾਂ ਨਹੀਂ ਦਿੰਦਾ, ਜੇ ਸਿੱਧੇ ਚੱਲ ਜਾਈਏ, ਇਹੋ ਜਿਹਾ ਕਿੱਥੇ ਸਮਾਂ ਦਊਗਾ? ਇਹ ਮੀਡੀਆ ਦੇ ਵਿੱਚ ਲੋਕਾਂ ਦਾ ਬੇਵਕੂਫ ਬਣਾਉਂਦਾ ਹੈ। ਇਹ ਮੈਂ ਕਹਿੰਦਾ ਸਿਰੇ ਦਾ ਗੱਪੀ ਤੇ ਝੂਠਾ ਮੁੱਖ ਮੰਤਰੀ ਹੈ। 19 ਵਾਰ ਠੇਕਾ ਮੁਲਾਜ਼ਮ ਸੰਘਰਸ਼ ਮੋਰਚੇ ਨੂੰ ਮੀਟਿੰਗ ਦੇ ਕੇ ਮਿਲਿਆ ਨਹੀਂ। ਇਹਦੇ ਕੋਲ ਸਮਾਂ ਨਹੀਂ ਹੈਗਾ ਲੋਕਾਂ ਵਾਸਤੇ। ਜਦੋਂ ਵੋਟਾਂ ਆਉਣੀਆਂ ਫਿਰ ਲੋਕਾਂ ਦੇ ਘਰਾਂ ਦੇ ਵਿੱਚ ਪੈਰੀਂ ਹੱਥ ਲਾਉਂਦੇ ਫਿਰਦੇ ਇਹੋ ਜਿਹੇ ਮੁੱਖ ਮੰਤਰੀ।
ਵੀ ਜਿਹੜੇ ਬੋਰਡ ਵਾਲੇ ਮੁਲਾਜ਼ਮ ਰਿਟਾਇਰ ਹੋਏ ਦੁਬਾਰਾ ਤੋਂ ਆ ਰਹੇ ਆ, ਵੀ ਕੱਚੇ ਮੁਲਾਜ਼ਮ ਨੂੰ ਪੱਕਾ ਕਿਉਂ ਨਹੀਂ ਕੀਤਾ ਜਾ ਰਿਹਾ?
ਅਸੀਂ ਕਾਫੀ ਲੰਬੇ ਸਮੇਂ ਤੋਂ ਇਹੀ ਮੰਗ ਕਰਦੇ ਆ ਰਹੇ ਹਾਂ ਵੀ ਜਿਹੜੇ ਬੋਰਡ ਦੇ ਮੁਲਾਜ਼ਮ ਆ, ਉਹਨਾਂ ਨੂੰ ਰਿਟਾਇਰ ਹੋਣ ਦੇ ਬਾਵਜੂਦ ਵੀ ਤੁਸੀਂ 20-20, 22-22 ਹਜ਼ਾਰ ਤੇ ਰੱਖ ਰਹੇ ਆ। ਸਾਡੀ ਇਹੀ ਮੰਗ ਆ ਵੀ ਕੰਮ ਤਾਂ ਅਸੀਂ ਕਰਨਾ। ਜਦ ਤੁਸੀਂ ਥਰਮਲ 'ਚ ਜਾ ਕੇ ਦੇਖੋ, ਜਿੰਨੇ ਵੀ ਕੰਟਰੈਕਟਰ ਵਰਕਰ ਆ, ਠੇਕਾ ਮੁਲਾਜ਼ਮ ਨੇ, ਸਾਰੇ ਕੰਮ ਉਹੀ ਕਰਦੇ ਆ। ਸਾਡੀ ਮੰਗ ਇਹੀ ਆ ਵੀ ਉਹੀ ਪੈਸੇ ਸਾਨੂੰ ਦਿੱਤੇ ਜਾਣ, ਜਿਹੜਾ 20-20, 22 ਹਜ਼ਾਰ ਇਹ ਰਿਟਾਇਰੀਆਂ ਨੂੰ ਦੇ ਰਹੇ ਆ।
ਠੀਕ ਹੈ ਜੀ, ਤੁਹਾਡਾ।
ਅਗਲਾ ਸੰਘਰਸ਼ ਅਸੀਂ ਜਦੋਂ ਠੇਕਾ ਮੁਲਾਜ਼ਮ ਸੰਘਰਸ਼ ਮੋਰਚੇ ਦੀ ਮੀਟਿੰਗ ਤੋਂ ਬਾਅਦ ਤੈਅ ਕੀਤਾ ਜਾਊਗਾ। ਜਿਹੜਾ ਹੋਣ ਵਾਲਾ ਸਾਡਾ ਕੋਈ ਵੀ ਸੰਘਰਸ਼ ਹੋਊਗਾ, ਪੂਰੇ ਜ਼ੋਰ ਸ਼ੋਰ ਨਾਲ ਅਸੀਂ ਕਰਾਂਗੇ ਤੇ ਮੁੱਖ ਮੰਤਰੀ ਨੂੰ ਅਸੀਂ ਇੱਕ ਵਾਰ ਮੀਟਿੰਗ ਲਈ ਮਜਬੂਰ ਕਰਾਂਗੇ ਵੀ ਉਹ ਬੈਠ ਕੇ ਸਾਡੀਆਂ ਮੰਗਾਂ ਮਸਲਿਆਂ ਦਾ ਹੱਲ ਕਰੇ।
ਠੀਕ ਹੈ।